ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਇੱਕ ਹੋਰ ਸਵਾਲ ਸੀ ਸੂਖਮ ਮਾਇਆ ਬਾਰੇ, ਕਿਉਂਕਿ ਕਈ ਚੈਨਲ ਨੇ ਉਹ ਸੁਣਾ ਰਹੇ ਨੇ ਵੀਡੀਓ, ਤੇ ਉਹਨਾਂ ਵਿੱਚ ਬਹੁਤ ਸਾਰੇ ਜੀਵ ਨੇ ਜਿਹੜੇ ਸੂਖਮ ਮਾਇਆ ਦੀ ਗੱਲ ਕਰਦੇ ਨੇ ਕਿ ਪਹਿਲਾਂ ਸਾਨੂੰ ਇਹ ਜਿਹੜੇ ਮਿਲਣੇ ਹੀ ਮਿਲਣੇ ਆ। ਗੁਰਮੁਖ ਪਿਆਰਿਓ, ਜਦੋਂ ਆਪਾਂ ਅਭਿਆਸ ਕਰਦੇ ਹਾਂ ਤੇ ਜੇ ਸਾਨੂੰ ਸੱਚ ਦਾ ਨਹੀਂ ਪਤਾ, ਪ੍ਰਮਾਤਮਾ ਦਾ ਨਹੀਂ ਪਤਾ, ਤੇ ਆਪਾਂ ਕੋਈ ਨਾ ਕੋਈ ਆਕਾਰ ਜਿਹੜਾ ਧਿਆਨ ਚ ਰੱਖ ਕੇ ਸਿਮਰਨ ਕਰਦੇ ਹਾਂ, ਜਾਂ ਜਿਹੜੀਆਂ ਆਪਣੇ ਆਪ ਫੋਟੋ ਲੱਗੀਆਂ ਹੁੰਦੀਆਂ ਨੇ, ਆਪਣੇ ਹੈ ਨਹੀਂ ਇੱਥੇ ਫੋਟੋ, ਪਿੱਛੇ ਇੱਕ ਸ਼ਾਇਦ ਰਹਿ ਗਈ ਆ, ਮੈਂ ਸਾਰੀਆਂ ਜਿਹੜੀਆਂ ਕੱਢਤੀਆਂ ਕਿਉਂਕਿ ਪ੍ਰਮਾਤਮਾ ਦੀ ਫੋਟੋ ਹੈ ਨਹੀਂ। ਤੇ ਜਿਹੜੀਆਂ ਗੁਰੂ ਸਾਹਿਬਾਂ, ਕ੍ਰਿਸ਼ਨ ਜੀ ਮਹਾਰਾਜ, ਰਾਮ ਜੀ, ਮਾਤਾ ਜੀ, ਬ੍ਰਹਮਾ ਵਿਸ਼ਨ ਮਹੇਸ਼ ਜੀ, ਕਿਸੇ ਦੀ ਵੀ ਫੋਟੋ ਕੋਈ ਹੈ ਨਹੀਂ। ਹੁਣ ਇਹ ਜਿਵੇਂ ਕਿਸੇ ਨੂੰ ਚੰਗਾ ਲੱਗਦਾ ਉਹੋ ਜਿਹੀਆਂ ਫੋਟੋ ਬਣਾ ਦਿੱਤੀਆਂ। ਹੁਣ ਆਪਾਂ ਮਿਲਣਾ ਸੀ ਪਰਮਾਤਮਾ ਨੂੰ, ਪਰ ਆਪਾਂ ਜਦੋਂ ਅਭਿਆਸ ਕਰਦੇ ਹਾਂ, ਬਹੁਤ ਸਾਰੇ ਗੁਰਮੁਖ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਾ ਧਿਆਨ ਰੱਖ ਲੈਂਦੇ ਜੋ ਸਰੂਪ ਹੈ। ਇੱਕ ਗੁਰਮੁਖ ਮੈਨੂੰ ਮਿਲੇ, ਉਹ ਕਹਿੰਦਾ ਮੈਂ ਵਾਹਿਗੁਰੂ ਅੱਖਰਾਂ ਦਾ ਧਿਆਨ ਰੱਖਦਾ, ਚਾਰ ਏਦਾਂ ਅੱਖਰ ਮੂਹਰੇ ਲਈ ਜਾਂਦਾ। ਉੱਥੇ ਆਪਾਂ ਜਿਹੜੀਆਂ ਫੋਟੋ ਵੇਖਦੇ ਹਾਂ, ਆਪਾਂ ਉਹਨਾਂ ਨੂੰ ਜਿਵੇਂ ਆਮ ਜੀਵ ਉਹਨਾਂ ਨੂੰ ਰੱਬ ਕਹੀ ਕਹੀ ਜਾਂਦੇ ਨੇ। ਕੋਈ ਵੀ ਜੀਵ ਆਪਣੇ ਉਹ ਆਕਾਰ ਵਿੱਚ ਆਇਆ ਤੇ ਉਹ ਆਪਣੇ ਵਾਂਗੂ ਹੀ ਆਇਆ। ਉਹਦੇ ਅੰਦਰ ਜਿਹੜੀ ਮਿਲਾਪ ਹੈ, ਉਹ ਆਤਮਿਕ ਮਿਲਾਪ ਪਰਮਾਤਮਾ ਨਾਲ ਹੋਇਆ ਹੈ, ਉਹ ਆਪਾਂ ਨੂੰ ਬਾਹਰ ਦਿਸਦਾ ਨਹੀਂ। ਤੇ ਜਿਹੜੇ ਜੀਵਾਂ ਨੇ ਪਰਮਾਤਮਾ ਨੂੰ ਜਪ ਕੇ ਪਰਮਾਤਮਾ ਨੂੰ ਮਿਲੇ, ਆਪਾਂ ਉਹਨਾਂ ਜੀਵਾਂ ਦੇ ਜਿਹੜੇ ਆ ਦ੍ਰਿਸ਼ਟਮਾਨ ਆਕਾਰ ਸੀ, ਇਹਨਾਂ ਦੀ ਫੋਟੋ ਬਣਾ ਲਈਆਂ, ਮੂਰਤੀਆਂ ਬਣਾ ਲਈਆਂ, ਆਪਾਂ ਜੀਵ ਤੁਰੇ ਆ ਰਹੇ ਹਾਂ ਪਹਿਲਾਂ ਤੋਂ ਲੈ ਕੇ। ਤੇ ਜਦੋਂ ਅਸੀਂ ਅਭਿਆਸ ਕਰਦੇ, ਜਦੋਂ ਕਾਲ ਨੂੰ ਇਹ ਪਤਾ ਲੱਗ ਜਾਂਦਾ ਕਿ ਕਾਲ ਦੇ ਹਵਾਲੇ ਕਾਲ ਖਿਡਾ ਰਿਹਾ ਸਾਨੂੰ, ਮਨ ਦਾ ਖਿਡਾਵਾ ਹੈ, ਉਹਨੂੰ ਪਤਾ ਲੱਗ ਜਾਂਦਾ ਵੀ ਨਿਕਲ ਜਾਏਗਾ ਮੇਰੇ ਤੋਂ। ਜਦੋਂ ਅਸੀਂ ਵਿਚਾਰਾਂ ਤੋਂ ਅੱਗੇ ਜਾਂਦੇ ਹਾਂ ਤੇ ਦੋ ਰਸਤੇ ਬਣ ਜਾਂਦੇ ਨੇ ਸਾਡੇ। ਇੱਕ ਤਾਂ ਜਿਹੜੇ ਗੁਰਮੁਖਾਂ ਨੂੰ ਭੇਤ ਹੈ, ਉਹ ਤਾਂ ਬਾਹਰ ਧਿਆਨ ਨਹੀਂ ਲਾਉਂਦੇ, ਕਿਸੇ ਮੂਰਤ ਦਾ ਨਹੀਂ ਧਿਆਨ ਲਾਉਂਦੇ, ਕਾਹੇ ਦਾ ਧਿਆਨ ਨਹੀਂ ਲਾਉਂਦੇ। ਇੱਥੇ ਜਿਵੇਂ ਉਹ ਹਨੇਰੇ ਦਾ ਧਿਆਨ ਲਾ ਕੇ ਬੈਠੇ ਰਹਿੰਦੇ ਜਿੱਥੇ ਸਾਡੇ ਅੰਦਰ ਸਤਿਗੁਰੂ ਜੀ ਨੇ।
ਤੇ ਜਦੋਂ ਸਤਿਗੁਰੂ ਜੀ ਨੂੰ ਸਾਡੇ ਤੇ ਯਕੀਨ ਆ ਜਾਂਦਾ ਹੈ, ਉਹ ਸਾਨੂੰ ਬੁਲਾ ਲੈਂਦਾ ਹੈ, ਸਾਨੂੰ ਪ੍ਰਕਾਸ਼ ਕਰ ਦਿੰਦਾ ਹੈ, ਸਾਨੂੰ ਅੱਗੇ ਫਿਰ ਨਾਮ ਤੇ ਚੜ੍ਹਾ ਕੇ ਨਿਰੰਕਾਰ ਦੇ ਦੇਸ਼ ਜਿਹੜਾ ਸਾਨੂੰ ਭੇਜ ਦਿੱਤਾ ਜਾਂਦਾ ਹੈ। ਉਹ ਤਾਂ ਪਤਾ ਲੱਗ ਗਿਆ, ਭੇਤ ਆ ਗਿਆ। ਹੁਣ ਕਾਲ ਨੂੰ ਪਤਾ ਹੈ ਵੀ ਜਿਹੜੇ ਜੀਵਾਂ ਨੂੰ ਨਿਰੰਕਾਰ ਬਾਰੇ ਭੇਦ ਨਹੀਂ, ਸਤਿਗੁਰੂ ਦਾ ਭੇਦ ਨਹੀਂ, ਨਾਮ ਦਾ ਭੇਦ ਨਹੀਂ, ਤੇ ਪਰ ਉਹ ਕੋਸ਼ਿਸ਼ ਕਰ ਲਈ, ਮਿਹਨਤ ਕਰਕੇ ਨਿਕਲ ਸਕਦੇ ਨੇ ਇੱਥੋਂ। ਠੀਕ ਹੈ ਨਾ? ਕਾਲ ਨੂੰ ਉਹਨਾਂ ਦਾ ਡਰ ਪੈ ਜਾਂਦਾ, ਮਿਹਨਤ ਉਹਨਾਂ ਨੇ ਵੀ ਕਰਦੇ ਨੇ, ਮਨ ਚ ਉਹਨਾਂ ਦੇ ਵੀ ਹੈ ਵੀ ਅਸੀਂ ਪਰਮਾਤਮਾ ਨੂੰ ਮਿਲਣਾ ਹੈ, ਪਰ ਉਹ ਪਰਮਾਤਮਾ ਸਮਝ ਬੈਠੇ ਜਿਹੜੀਆਂ ਫੋਟੋ ਸੀ ਇਹਨਾਂ ਨੂੰ, ਕਿਸੇ ਨੇ ਕਿਸੇ ਨੂੰ ਪਰਮਾਤਮਾ ਕਹਿਤਾ, ਕਿਸੇ ਨੇ ਕਿਸੇ ਨੂੰ ਕਹਿਤਾ, ਪਰ ਉਹ ਤਾਂ ਆਪਣੇ ਉਹ ਦ੍ਰਿਸ਼ਟਮਾਨ ਆਕਾਰ ਆਏ ਸੀ। ਪਰਮਾਤਮਾ ਦਾ ਰੇਖ ਭੇਖ ਕੋਈ ਨਹੀਂ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਵੇ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਤੇ ਉਹਨਾਂ ਨੂੰ ਜਿਨ੍ਹਾਂ ਨੂੰ ਨਹੀਂ ਸੀ ਭੇਤ, ਜਦੋਂ ਤਿੰਨ ਗੁਣ ਮਾਇਆ ਤੋਂ ਨਿਕਲੇ ਤਾਂ ਉੱਥੋਂ ਰਸਤਾ ਉਹਨਾਂ ਦਾ ਬਦਲ ਦਿੱਤਾ, ਉਹਨਾਂ ਨੂੰ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ। ਪਰਪਲ ਰੰਗ ਆਉਂਦਾ ਹੈ, ਲਾਲ ਰੰਗ ਆਉਂਦਾ ਹੈ, ਚਿੱਟਾ ਰੰਗ ਆਉਂਦਾ ਹੈ, ਹਰਾ ਆਉਂਦਾ ਹੈ, ਪਰ ਬਹੁਤ ਘੱਟ ਲੋਕਾਂ ਨੂੰ ਹਰੇ ਰੰਗ ਆਉਂਦਾ ਹੈ। ਇਸ ਤਰ੍ਹਾਂ ਛੇ ਸੱਤ ਤਰ੍ਹਾਂ ਦੇ ਰੰਗ ਹੁੰਦੇ ਨੇ। ਉਹਦੇ ਬੁਲਬੁਲੇ ਜਿਹੇ ਕਈਆਂ ਦੇ ਪੈਣ ਲੱਗ ਪੈਂਦੇ ਨੇ, ਵੇਖੀ ਜਾਂਦੇ ਨੇ, ਵੇਖੀ ਜਾਂਦੇ ਨੇ, ਤੇ ਜਿਹੜਾ ਮਨ 'ਚ ਉਹਨਾਂ ਦੇ ਫੋਟੋ ਵਸਾਈ ਹੁੰਦੀ ਹੈ ਤੇ ਉਹਦਾ ਉਹ ਆਕਾਰ ਸੂਖਮ ਉਹਦੇ ਅੱਗੇ ਖੜ੍ਹਾ ਕਰ ਦਿੰਦਾ। ਉਹ ਜਦੋਂ ਅੱਗੇ ਆਕਾਰ ਖੜ੍ਹਾ ਕਰ ਦਿੰਦਾ ਹੈ ਤੇ ਆਪਾਂ ਖੁਸ਼ ਹੋ ਜਾਂਦੇ ਵੀ ਸਾਡੀ ਤਾਂ ਭਗਤੀ ਪੂਰੀ ਹੋ ਗਈ। ਉਹ ਫਿਰ ਸਾਨੂੰ ਸਾਡੀ ਗੱਲ ਕਹੀ ਪੂਰੀ ਹੋਣ ਲੱਗ ਪੈਂਦੀ ਹੈ। ਠੀਕ ਹੈ ਨਾ? ਕਿਉਂਕਿ ਅੱਗੇ ਤਾਂ ਆਕਾਰ ਹੀ ਹੈ ਨਹੀਂ। ਸਤਿਗੁਰੂ ਹੈ ਬੋਹਿਥਾ, ਜੇ ਸਤਿਗੁਰੂ ਨਹੀਂ ਜਾਵਾਂਗੇ ਤਾਂ ਅੱਗੇ ਆਕਾਰ ਨਹੀਂ। ਸਤਿਗੁਰੂ ਹੈ ਬੋਹਿਥਾ ਸ਼ਬਦ ਲੰਘਾਵਣ ਹਾਰ, ਤਿੱਥੇ ਪਵਨ ਨਾ ਪਾਵ ਕੋ ਨਾ ਜਲ ਨਾ ਆਕਾਰ। ਉਧਰ ਆਕਾਰ ਹੈ ਨਹੀਂ ਤੇ ਇਧਰ ਆਪਾਂ ਸੂਖਮ ਆਕਾਰ ਦਿਸ ਪਏ, ਆਪਣੀ ਗੱਲ ਕਹੀ ਪੂਰੀ ਹੋਣ ਲੱਗ ਪਈ, ਆਪਾਂ ਜਿਹੜੀ ਧਰਤੀ ਤੇ ਕਿਹਾ ਉੱਥੇ ਜਾਣ ਲੱਗ ਪਏ, ਘੁੰਮਣ ਫਿਰਨ ਲੱਗ ਪਏ। ਜਿਵੇਂ ਇੱਕ ਗੁਰਮੁਖ ਦੱਸ ਰਿਹਾ ਸੀ, ਮੈਨੂੰ ਬ੍ਰਹਮਾ ਵਿਸ਼ਨ ਮਹੇਸ਼ ਮਿਲੇ ਪਹਿਲਾਂ। ਬ੍ਰਹਮਾ ਵਿਸ਼ਨ ਮਹੇਸ਼ ਤੇ ਗੁਰਮੁਖ ਪਿਆਰਿਓ ਪਰਮਾਤਮਾ ਨੂੰ ਗੁਰਬਾਣੀ 'ਚ ਦੱਸਿਆ ਨਹੀਂ ਮਿਲ ਸਕੇ। ਬੜੀ ਵੱਡੀ ਭਗਤੀ ਸੀ ਉਹਨਾਂ ਦੀ, ਬੜੀ ਮਿਹਨਤ ਸੀ, ਪਰ ਇਹ ਤਾਂ ਮਾਲਕ ਦਾ ਖੇਲ ਹੈ ਨਾ। ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ, ਜਿਨ ਕੀਤੇ ਤਿਸੇ ਨਾ ਚੇਤੇ ਬਪੜੇ ਹਰ ਗੁਰਮੁਖ ਸੋਝੀ ਪਾਈ। ਤੇ ਉਹਨਾਂ ਨੂੰ ਤਾਂ ਆਪ ਮਾਲਕ ਦਾ ਨਹੀਂ ਭੇਤ ਆਇਆ। ਤੇ ਬ੍ਰਹਮਾ ਵਿਸ਼ਨ ਮਹੇਸ਼ ਨੂੰ ਕੋਈ ਕਹਿ ਰਿਹਾ, ਕੋਈ ਕਹਿ ਰਿਹਾ ਮੈਨੂੰ ਕ੍ਰਿਸ਼ਨ ਜੀ ਮਿਲ ਪਏ। ਕ੍ਰਿਸ਼ਨ ਜੀ ਗੁਰਮੁਖ ਪਿਆਰਿਓ ਇੱਦਾਂ ਤੁਰੇ ਫਿਰਦੇ ਨੇ ਵੀ ਸਾਨੂੰ ਉਹਨਾਂ ਨੇ ਐਸੇ ਆਕਾਰ 'ਚ ਮਿਲਣ ਆਉਣਾ, ਸਾਨੂੰ ਕੀ ਪਤਾ ਕ੍ਰਿਸ਼ਨ ਜੀ ਮਹਾਰਾਜ ਜੀ ਦਾ ਕਿਹੋ ਜਿਹੀ ਸ਼ਕਲ ਸੂਰਤ ਸੀ ਐ ਸਰੀਰ ਦੀ। ਤੇ ਅਸੀਂ ਬਾਹਰਲੇ ਸਰੀਰ ਨੂੰ ਤਾਂ ਮਿਲਣਾ ਹੀ ਨਾ ਹੋਇਆ, ਠੀਕ ਨਾ? ਅਸੀਂ ਤਾਂ ਪਰਮਾਤਮਾ ਨੂੰ ਮਿਲਣਾ, ਠੀਕ ਹੈ। ਪਰਮਾਤਮਾ ਦਾ ਸਾਨੂੰ ਜਿਵੇਂ ਬਾਹਰ ਦਿਖਾ ਦਿੱਤਾ ਜਾਂਦਾ ਹੈ ਤੇ ਫਿਰ ਸਾਨੂੰ ਪਤਾ ਲੱਗ ਜਾਂਦਾ ਵੀ ਉਹ ਆਕਾਰ ਨਹੀਂ ਗਾ।
ਤੇ ਇਸੇ ਤਰ੍ਹਾਂ ਹੀ ਜਿਹੜਾ ਇੱਥੇ ਫਸ ਜਾਂਦਾ ਹੈ, ਉਹਨੂੰ ਜ਼ੋਰ ਲਾ ਲਓ, ਉਹ ਕਹੇਗਾ ਨਹੀਂ, ਨਿਕਲੇਗਾ ਨਹੀਂ, ਕਿਉਂਕਿ ਉਹ ਆਨੰਦ ਲੈਣ ਲੱਗ ਪਿਆ ਉੱਥੇ। ਤੇ ਪਰ ਰਿੱਧੀਆਂ ਸਿੱਧੀਆਂ ਤਾਂ ਆ ਗਈਆਂ, ਰਿੱਧ ਸਿੱਧ ਸਭ ਮੋਹ ਹੈ ਨਾਉ ਨਾ ਵਸੇ, ਮਨ ਆਏ ਬਾਜੀ ਫੇਰ ਹਾਰ ਕੇ ਚਲਾ ਜਾਏਗਾ। ਬਹੁਤ ਸਾਰੇ ਗੁਰਮੁਖ ਇੱਦਾਂ ਨੇ, ਕਹਿੰਦੇ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਘੋੜੇ ਦੇ ਦਰਸ਼ਨ ਦਿੰਦੇ ਨੇ। ਗੁਰਮੁਖ ਪਿਆਰਿਓ, ਘੋੜਾ ਵੀ ਇੱਧਰ ਇੱਧਰਲਾ ਦੁਨੀਆ ਦਾ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜਿਹੜਾ ਆਹ ਸਰੀਰ ਸੀ ਉਹ ਵੀ ਇੱਧਰ ਹੀ ਸੀ, ਠੀਕ ਹੈ ਨਾ? ਉਹਨਾਂ ਦੀ ਆਤਮਿਕ ਅਵਸਥਾ ਜਿਹੜੀ ਇੱਕ ਮਿੱਕ ਪਰਮਾਤਮਾ ਨਾਲ ਹੋ ਗਿਆ, ਉਹ ਤਾਂ ਅਸੀਂ ਵੇਖੀ ਹੀ ਨਹੀਂ। ਇਸ ਕਰਕੇ ਇਹਨੂੰ ਕਹਿੰਦੇ ਨੇ ਸੂਖਮ ਮਾਇਆ ਦਾ ਖੇਲ। ਮਾਇਆ ਆਗਿਆਕਾਰੀ ਹੈ, ਮਾਇਆ ਆਗਿਆਕਾਰੀ ਕੀਤੀ ਉਹਨੇ ਤੇ ਜਿਹੋ ਜਿਹਾ ਆਕਾਰ ਮਨ ਚਾਹੁੰਦਾ ਉਹੋ ਜਿਹਾ ਆਕਾਰ ਬਣਾ ਕੇ ਅੱਗੇ ਧਰੀ ਜਾਂਦੀ ਹੈ। ਇਧਰਲੇ ਪਾਸੇ ਨਹੀਂ ਅਸੀਂ ਜਾਣਾ, ਅਸੀਂ ਰਿੱਧੀਆਂ ਸਿੱਧੀਆਂ ਨਹੀਂ ਲੈਣੀਆਂ। ਬੜਾ ਚਿਰ ਭਗਤੀ ਬੜੇ ਜੋ ਕੀਤੀ ਹੋਏਗੀ, ਅਸੀਂ ਇਹਨਾਂ ਚੀਜ਼ਾਂ 'ਚ ਫਸ ਕੇ ਆਪਣਾ ਜਨਮ ਗਵਾਏ ਹਾਂ। ਤੇ ਐਤਕੀ ਮੌਕਾ ਮਿਲਿਆ ਹੈ ਵੀ ਗੁਰਬਾਣੀ ਰਾਹੀਂ ਸੱਚ ਨੂੰ ਆਪਾਂ ਸਾਰੇ ਜਣੇ ਮਿਲ ਲਈਏ, ਆਵਾਗਮਨ ਆਪਣਾ ਮੁੱਕ ਜਾਏ। ਦੁਨੀਆ ਦਾ ਭਲਾ ਜਿਹੜਾ ਉਹ ਤਾਂ ਆਪੇ ਮਹਾਰਾਜ ਹੀ ਕਰਨ ਵਾਲਾ, ਮਹਾਰਾਜ ਨਹੀਂ ਕਰਨਾ, ਠੀਕ ਹੈ ਨਾ? ਆਪਾਂ ਕਿਸੇ ਦਾ ਭਲਾ ਕੀ ਕਰ ਸਕਦੇ? ਇਹ ਤਾਂ ਉਹਦੀ ਖੇਲ ਹੈ, ਉਹਦਾ ਹੀ ਹੈ ਸਾਰਾ ਕੁਝ। ਇੱਕ ਹੋਰ ਸਵਾਲ ਹੈ ਸੇਵਾ ਤੇ, ਉਹ ਆਪਾਂ ਜੇ ਅੱਜ ਟਾਈਮ ਸ਼ਾਮ ਨੂੰ ਮਿਲ ਗਿਆ ਬਣਾਵਾਂਗੇ, ਨਹੀਂ ਤਾਂ ਅਗਲੇ ਹਫਤੇ। ਠੀਕ ਹੈ ਗੁਰੂ ਪਿਆਰੇ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।